ਸਾਡੇ YouTube channel ਸਮਾਈਲਾ ਟਿਊਟੋਰੀਅਲ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਤੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ ਛੇਵੀਂ, ਪਾਠ 1 ਫੰਡਾਮੈਂਟਲਜ਼ ਆਫ ਕੰਪਿਊਟਰ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜਾਂਗੇ। ਤੇ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਵੀਡੀਓ ਹੈ, ਇਹ ਜਿਹੜਾ 2000 ਸੈਸ਼ਨ 25-26 ਚ ਸਿਲੇਬਸ ਚੇਂਜ ਹੋਇਆ, ਉਹਦੇ ਸਿਲੇਬਸ ਦੇ ਅਕੋਰਡਿੰਗਲੀ ਇਹ ਵੀਡੀਓ ਤਿਆਰ ਕੀਤੀ ਗਈ ਹੈ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਕੰਪਿਊਟਰ ਦੀ ਪਰਿਭਾਸ਼ਾ ਦਿਓ। ਤਾਂ ਦੱਸਣਾ ਚਾਹਾਂਗਾ ਕਿ ਕੰਪਿਊਟਰ ਇੱਕ ਬਿਜਲੀ ਨਾਲ ਚੱਲਣ ਵਾਲੀ ਮਸ਼ੀਨ ਹੈ। ਇਹ ਯੂਜ਼ਰ ਤੋਂ ਇਨਪੁਟ ਦੇ ਤੌਰ ਤੇ ਡਾਟਾ ਪ੍ਰਾਪਤ ਕਰਦਾ ਹੈ, ਡਾਟਾ ਨੂੰ ਪ੍ਰੋਸੈਸ ਕਰਦਾ ਹੈ ਅਤੇ ਆਊਟਪੁੱਟ ਦੇ ਰੂਪ ਵਿੱਚ ਨਤੀਜਾ ਦਿੰਦਾ ਹੈ। ਮਤਲਬ ਕਿ ਕੰਪਿਊਟਰ ਬਿਜਲੀ ਨਾਲ ਚੱਲਦਾ ਹੈ, ਇਹ ਯੂਜ਼ਰ ਤੋਂ ਇਨਪੁਟ ਦੇ ਤੌਰ ਤੇ ਡਾਟਾ ਪ੍ਰਾਪਤ ਕਰਦਾ ਹੈ, ਕਿ ਕੰਪਿਊਟਰ ਜਿਹੜਾ ਹੈ ਇਨਪੁਟ ਲੈਂਦਾ ਹੈ। ਇਨਪੁਟ ਦੇਣ ਲਈ ਨੀਚੇ ਦੇਖ ਸਕਦੇ ਹੋ ਕਿ ਕੀਬੋਰਡ ਤੇ ਮਾਊਸ ਦੀ ਵਰਤੋਂ ਹੁੰਦੀ ਹੈ। ਡਾਟਾ ਨੂੰ ਪ੍ਰੋਸੈਸ ਕਰਦਾ ਹੈ। ਪ੍ਰੋਸੈਸ ਮਤਲਬ ਪ੍ਰੋਸੈਸਿੰਗ ਕੌਣ ਕਰੇਗਾ? CPU। ਇਹ ਸਾਹਮਣੇ ਜਿਹੜਾ ਬਾਕਸ ਬਲੈਕ ਕਲਰ ਨਜ਼ਰ ਆ ਰਿਹਾ, ਕੈਬਿਨੇਟ ਹੈ, ਇਹਦੇ ਨਾਲ ਇੱਕ ਚਿਪ ਹੁੰਦੀ ਹੈ ਮਦਰਬੋਰਡ ਤੇ ਲੱਗੀ, ਜਿਹਨੂੰ ਬੋਲਦੇ ਆ CPU। Computer ਦੇ ਜਿੰਨੀ ਵੀ ਪ੍ਰੋਸੈਸਿੰਗ ਹੈ, ਗਣਨਾਵਾਂ ਹੈ, ਸਾਰੀਆਂ ਕੌਣ ਕਰਦਾ ਹੈ? CPU। ਅਤੇ ਨਤੀਜਾ ਆਊਟਪੁੱਟ ਦੇ ਰੂਪ 'ਚ ਦਿੰਦਾ ਹੈ। ਜਿਹੜਾ ਰਿਜ਼ਲਟ ਹੈ ਸਾਨੂੰ ਉਹ ਸਾਹਮਣੇ ਮੋਨੀਟਰ ਤੇ ਨਜ਼ਰ ਆਏਗਾ। ਜਿਹੜੀ ਕੰਪਿਊਟਰ ਸਕਰੀਨ ਹੈ, ਇਸ ਨੂੰ ਮੋਨੀਟਰ ਵੀ ਕਿਹਾ ਜਾਂਦਾ ਹੈ। ਸੋ ਕਹਿ ਸਕਦੇ ਹਾਂ ਕਿ ਕੰਪਿਊਟਰ ਜਿਹੜਾ ਬਿਜਲੀ ਨਾਲ ਚੱਲਣ ਮਸ਼ੀਨ ਹੈ ਤੇ ਜਿਹੜਾ ਸਾਡਾ ਕੰਮ ਹੈ ਇਹਨੂੰ ਕੀ ਕਰਦਾ ਹੈ? ਆਸਾਨ ਕਰਦਾ ਹੈ। ਕਿ ਜਿਹੜਾ ਕੰਮ ਮੈਨੂਅਲ ਕਰੀਏ ਤੇ ਕਾਫੀ ਜ਼ਿਆਦਾ ਸਮਾਂ ਲੱਗਦਾ ਹੈ ਤੇ ਗਲਤੀ ਹੋਣ ਦੀ ਸੰਭਾਵਨਾ ਰਹਿੰਦੀ ਹੈ, ਕੰਪਿਊਟਰ ਦੀ ਮਦਦ ਨਾਲ ਗਲਤੀ ਹੋਣ ਦੀ ਸੰਭਾਵਨਾ ਬਹੁਤ ਘੱਟ ਹੁੰਦੀ ਹੈ ਤੇ ਸਪੀਡ ਨਾਲ ਕੰਮ ਹੁੰਦਾ ਹੈ। ਗਲਤੀ ਤਾਂ ਹੀ ਹੋਵੇਗੀ ਜੇਕਰ ਅਸੀਂ ਕੰਪਿਊਟਰ ਨੂੰ ਗਲਤ ਇਨਪੁਟ ਦੇਵਾਂਗੇ। ਅਗਰ ਸਹੀ ਇਨਪੁਟ ਸਪਲਾਈ ਕੀਤੀ ਹੈ ਤਾਂ ਕੰਪਿਊਟਰ ਕਦੇ ਵੀ ਗਲਤੀ ਨਹੀਂ ਕਰੇਗਾ। ਨੰਬਰ 2, ਕੰਪਿਊਟਰ ਵਿੱਚ ALU ਦੀ ਕੀ ਭੂਮਿਕਾ ਹੈ? ਦੱਸਣਾ ਚਾਹਾਂਗਾ ਕਿ ਜਿਹੜਾ ALU ਹੈ, ਇਸ ਦਾ ਪੂਰਾ ਨਾਮ ਹੈ ਅਰਥਮੈਟਿਕ ਲੌਜਿਕ ਯੂਨਿਟ। ਤੇ ਕੰਪਿਊਟਰ ਦੇ ਅੰਦਰ ਇੱਕ ਪਾਰਟ ਹੁੰਦਾ CPU, ਜਿਹਨੂੰ ਕੰਪਿਊਟਰ ਦਾ ਦਿਮਾਗ ਬੋਲਦੇ ਹੈ, ਬ੍ਰੇਨ ਬੋਲਦੇ ਹੈ। ਉਹਦੇ ਦੋ ਪਾਰਟ ਹੁੰਦੇ ਨੇ, ਇੱਕ ਹੁੰਦਾ ALU, ਇੱਕ ਹੁੰਦਾ CU। CU ਹੁੰਦਾ ਕੰਟਰੋਲ ਯੂਨਿਟ, ਜਿਹੜਾ ਕੰਪਿਊਟਰ ਦੇ ਸਾਰੇ ਭਾਗਾਂ ਨੂੰ ਕੰਟਰੋਲ ਕਰਦਾ ਹੈ। ਤੇ ਜਿਹੜਾ ALU ਹੈ, ਉਹਦੇ ਬਾਰੇ ਅਸੀਂ ਹੁਣ ਪੜਾਂਗੇ। ਸੋ ALU ਦਾ ਪੂਰਾ ਨਾਮ ਅਰਥਮੈਟਿਕ ਲੌਜਿਕ ਯੂਨਿਟ ਹੈ। ਇਹ CPU ਦਾ ਭਾਗ ਹੈ, ਪਹਿਲੇ ਵੀ ਤੁਹਾਨੂੰ ਦੱਸਿਆ। ਇਸ ਦੀ ਵਰਤੋਂ ਕੰਪਿਊਟਰ ਵਿੱਚ ਅੰਕ ਗਣਿਤ ਅਤੇ ਲੌਜੀਕਲ ਕੰਮ ਕਰਨ ਲਈ ਕੀਤੀ ਜਾਂਦੀ ਹੈ। ਅੰਕ ਗਣਿਤ ਕੰਮਾਂ ਦਾ ਅਰਥ ਹੈ ਕੋਈ ਜੋੜ ਕਰਨਾ ਹੈ, ਘਟਾਓ ਕਰਨਾ, ਗੁਣਾ ਕਰਨਾ ਜਾਂ ਭਾਗ ਕਰਨੀ ਕੰਪਿਊਟਰ 'ਚ। ਇਹ ਸਾਰੇ ਕੰਮ ਕੌਣ ਕਰਦਾ ਹੈ? ALU ਦਾ ਅਰਥਮੈਟਿਕ ਭਾਗ। ਤੇ ਲੌਜੀਕਲ ਦਾ ਮਤਲਬ ਹੈ ਸਹੀ ਜਾਂ ਗਲਤ ਦਾ ਫੈਸਲਾ ਕਰਨਾ, ਕਿ ਜੇਕਰ ਕੋਈ ਕੰਪਿਊਟਰ 'ਚ ਡਿਸੀਜਨ ਮੇਕਿੰਗ ਕੰਮ ਕਰਨਾ ਹੈ, ਸਹੀ ਜਾਂ ਗਲਤ ਦਾ ਫੈਸਲਾ ਕਰਨਾ ਹੈ, ਤਾਂ ਉਹਨੂੰ ਕਹਿੰਦੇ ਲੌਜੀਕਲ ਕੰਮ। ਤੇ ਇਹ ਸਾਰੇ ਕੰਮ ਕੌਣ ਕਰਦਾ ਹੈ? ਅੰਕ ਗਣਿਤ ਤੇ ਲੌਜੀਕਲ ਦੇ ALU। ਤੇ ALU ਕਿਹਦਾ ਪਾਰਟ ਹੁੰਦਾ ਹੈ? CPU ਦਾ। ਕਿ CPU chip ਹੁੰਦੀ ਹੈ, ਉਹਦੇ ਦੋ ਪਾਰਟ ਹੁੰਦੇ ਨੇ, ਇੱਕ ਹੁੰਦਾ ਕੰਟਰੋਲ ਯੂਨਿਟ ਤੇ ਇੱਕ ਹੁੰਦਾ ALU।
ਨੰਬਰ 3, ਕੰਪਿਊਟਰ ਦੀਆਂ ਕੋਈ ਚਾਰ ਵਿਸ਼ੇਸ਼ਤਾਵਾਂ ਲਿਖੋ। ਕੰਪਿਊਟਰ ਦੀਆਂ ਵਿਸ਼ੇਸ਼ਤਾਵਾਂ ਹੇਠ ਲਿਖੇ ਅਨੁਸਾਰ ਹਨ। ਨੰਬਰ 1, ਰਫ਼ਤਾਰ। ਕੰਪਿਊਟਰ ਦੀ ਕੰਮ ਕਰਨ ਦੀ ਰਫ਼ਤਾਰ ਬਹੁਤ ਤੇਜ਼ ਹੁੰਦੀ ਹੈ। ਅਤੇ ਜੇ ਕੋਈ ਮੈਨੂਅਲ ਕੰਮ ਕਰਨਾ ਹੈ, ਉਹਨੂੰ ਸਮਾਂ ਲੱਗਦਾ ਹੈ, ਲੇਕਿਨ ਕੰਪਿਊਟਰ 'ਚ ਕੋਈ ਕੈਲਕੂਲੇਸ਼ਨ ਕਰਨੀ ਹੈ, ਕੋਈ ਦਸਤਾਵੇਜ਼ ਤਿਆਰ ਕਰਨਾ ਹੈ, ਉਹ ਬਹੁਤ ਗਤੀ ਨਾਲ ਹੋਵੇਗਾ, ਕਿਉਂਕਿ ਸੇਮ ਕੰਮ ਤੁਹਾਨੂੰ ਬਾਰ-ਬਾਰ ਕਰਨ ਦੀ ਲੋੜ ਨਹੀਂ ਪਵੇਗੀ, ਕਿ ਜਿਹੜਾ ਕੰਮ ਇੱਕ ਵਾਰ ਕੰਪਿਊਟਰ 'ਚ ਹੋ ਗਿਆ, ਤੁਹਾਨੂੰ ਦੁਬਾਰਾ ਕਰਨ ਦੀ ਲੋੜ ਨਹੀਂ ਹੈ। ਸੇਮ ਕੰਮ ਤੁਹਾਡਾ ਕੰਪਿਊਟਰ 'ਚ ਆਲਰੇਡੀ ਸਟੋਰ ਹੋਵੇਗਾ, ਉਹਨੂੰ ਤੁਸੀਂ ਵਰਤ ਸਕਦੇ ਹੋ। ਨੰਬਰ 2, ਸ਼ੁੱਧਤਾ। ਕੰਪਿਊਟਰ ਹਮੇਸ਼ਾ ਸਹੀ ਕੰਮ ਕਰਦਾ ਹੈ ਅਤੇ ਕਦੀ ਵੀ ਗਲਤੀ ਨਹੀਂ ਕਰਦਾ। ਮੀਨਸ ਕਿ ਕੰਪਿਊਟਰ ਕੋਲ ਕੋਈ ਕੈਲਕੂਲੇਸ਼ਨ ਕਰਾਈ ਹੈ, ਕੋਈ ਗਣਨਾ ਕਰਾਈ ਹੈ, ਉਹ ਕਦੇ ਵੀ ਗਲਤੀ ਨਹੀਂ ਕਰੇਗਾ। ਗਲਤੀ ਕਦੋਂ ਕਰੇਗਾ? ਜੇਕਰ ਤੁਸੀਂ ਗਲਤ ਇਨਪੁਟ ਦਵੋਗੇ। ਅਗਰ ਤੁਹਾਡੀ ਇਨਪੁਟ ਸਹੀ ਹੈ ਤੇ ਕੰਪਿਊਟਰ ਕਦੀ ਵੀ ਗਲਤੀ ਨਹੀਂ ਕਰੇਗਾ ਤੇ ਸਹੀ ਨਤੀਜਾ ਦੇਵੇਗਾ। ਨੰਬਰ 3, ਅਣਥੱਕ। ਇਸ ਦਾ ਅਰਥ ਹੈ ਕਿ ਕੰਪਿਊਟਰ ਬਿਨਾਂ ਥਕਾਵਟ ਦੇ ਲੰਮੇ ਸਮੇਂ ਤੱਕ ਕੰਮ ਕਰ ਸਕਦਾ ਹੈ। ਅਸੀਂ ਹਿਊਮਨ ਬੀਇੰਗ ਹੈ, ਕੰਮ ਕਰਕੇ ਥੱਕ ਜਾਂਦੇ ਹਾਂ, ਲੇਕਿਨ ਕੰਪਿਊਟਰ ਕਦੇ ਵੀ ਨਹੀਂ ਥੱਕਦਾ, ਕਿਉਂਕਿ ਕੰਪਿਊਟਰ ਇੱਕ ਮਸ਼ੀਨ ਹੈ ਜਿਹਦੇ ਨਾਲ ਇਹ ਲੰਬੇ ਸਮੇਂ ਤੱਕ ਕੰਮ ਕਰ ਸਕਦਾ ਹੈ। ਨੰਬਰ 4, ਆਟੋਮੇਸ਼ਨ। ਇਸ ਦਾ ਅਰਥ ਹੈ ਕਿ ਕੰਪਿਊਟਰ ਇੱਕ ਆਟੋਮੈਟਿਕ ਮਸ਼ੀਨ ਹੈ। ਆਟੋਮੈਟਿਕ ਮਸ਼ੀਨ ਕਿ ਬਿਨਾਂ ਮੈਨੂਅਲ ਇੰਟਰਵੈਂਸ਼ਨ ਦੇ ਕੰਪਿਊਟਰ ਆਟੋਮੈਟਿਕਲੀ ਸਾਡਾ ਕੰਮ ਜਿਹੜਾ ਉਹ ਕਰਦਾ ਰਹੇਗਾ। ਚੌਥਾ ਪ੍ਰਸ਼ਨ, ਸਿੱਖਿਆ ਦੇ ਖੇਤਰ ਵਿੱਚ ਕੰਪਿਊਟਰ ਦੇ ਪ੍ਰਯੋਗ ਦੀ ਵਿਆਖਿਆ ਕਰੋ। ਸਿੱਖਿਆ ਦੇ ਖੇਤਰ ਵਿੱਚ ਕੰਪਿਊਟਰ ਦਾ ਪ੍ਰਯੋਗ ਵਿਦਿਆਰਥੀਆਂ ਅਤੇ ਅਧਿਆਪਕਾਂ ਦੁਆਰਾ ਕੀਤਾ ਜਾਂਦਾ ਹੈ। ਵਿਦਿਆਰਥੀ ਕੰਪਿਊਟਰ ਦੀ ਵਰਤੋਂ ਨੋਟਸ ਤਿਆਰ ਕਰਨ ਅਤੇ ਡਰਾਇੰਗ ਆਦਿ ਕਰਨ ਲਈ ਕਰਦੇ ਹਨ। ਅਧਿਆਪਕ ਕੰਪਿਊਟਰ ਦੀ ਵਰਤੋਂ ਪੜ੍ਹਾਉਣ ਲਈ, ਨਤੀਜਾ ਤਿਆਰ ਕਰਨ ਅਤੇ ਟਾਈਮ ਟੇਬਲ ਆਦਿ ਤਿਆਰ ਕਰਨ ਲਈ ਕਰਦੇ ਹਨ। ਨੀਚੇ ਫੋਟੋ ਦੇਖ ਸਕਦੇ ਹੋ ਕਿ ਵਿਦਿਆਰਥੀ ਜਿਹੜੇ ਹੈ, ਤੁਸੀਂ ਲਿਖ ਸਕਦੇ ਹੋ ਕਿ ਵਿਦਿਆਰਥੀ ਕੰਪਿਊਟਰ ਦੀ ਵਰਤੋਂ ਕੰਪਿਊਟਰ ਲੈਬ ਵਿੱਚ ਆਪਣਾ ਕੰਮ ਕਰਨ ਲਈ ਵੀ ਕਰ ਸਕਦੇ ਹਨ ਤੇ ਅਧਿਆਪਕ ਜਿਹੜੇ ਨੇ ਉਹ ਕੰਪਿਊਟਰ ਦੀ ਵਰਤੋਂ ਕਲਾਸਰੂਮ 'ਚ ਪੜ੍ਹਾਉਣ ਲਈ, ਈ ਕੰਟੈਂਟ ਤਿਆਰ ਕਰਨ ਲਈ ਜਾਂ ਪ੍ਰੋਜੈਕਟਰ 'ਤੇ ਪੜ੍ਹਾਉਣ ਲਈ ਵੀ, ਜਾਂ ਉਹਦੇ ਲਈ ਕੋਈ PPT ਬਣਾਉਣੀ ਹੈ, ਪ੍ਰੈਜੈਂਟੇਸ਼ਨ ਬਣਾਉਣੀ ਹੈ, ਉਹਦੇ ਲਈ ਵੀ ਕਰ ਸਕਦੇ ਹਨ। ਪੰਜਵਾਂ ਪ੍ਰਸ਼ਨ, ਸੈਕੰਡਰੀ ਮੈਮਰੀਜ਼ ਕੀ ਹਨ? ਦੱਸਣਾ ਚਾਹਾਂਗਾ, ਕੰਪਿਊਟਰ 'ਚ ਦੋ ਮੈਮਰੀਜ਼ ਹੁੰਦੀਆਂ, ਇੱਕ ਹੁੰਦੀ ਪ੍ਰਾਇਮਰੀ ਮੈਮਰੀ, ਇੱਕ ਹੁੰਦੀ ਸੈਕੰਡਰੀ ਮੈਮਰੀ। ਜਿਹੜੀ ਪ੍ਰਾਇਮਰੀ ਮੈਮਰੀ ਹੈ, ਉਹਨੂੰ ਬੋਲਦੇ ਆ ਇੰਟਰਨਲ ਮੈਮਰੀ ਜਾਂ ਮੇਨ ਮੈਮਰੀ। ਉਸ ਤੋਂ ਬਿਨਾਂ ਸਾਡਾ ਕੰਪਿਊਟਰ ਕੰਮ ਨਹੀਂ ਕਰ ਸਕਦਾ। ਪ੍ਰਾਇਮਰੀ ਮੈਮਰੀ 'ਚ ਦੋ ਮੈਮਰੀਜ਼ ਹੁੰਦੀਆਂ, ਇੱਕ ਰੈਮ ਤੇ ਇੱਕ ਰੋਮ। ਰੈਮ ਹੁੰਦੀ ਹੈ ਰੈਂਡਮ ਐਕਸੈਸ ਮੈਮਰੀ, ਜਿਹੜਾ ਡਾਟਾ ਨੂੰ ਟੈਂਪਰੇਰੀ ਸਟੋਰ ਕਰਦਾ। ਇੱਕ ਹੁੰਦੀ ਰੋਮ, ਰੀਡ ਓਨਲੀ ਮੈਮਰੀ, ਉਹਦੇ 'ਚ ਆਪਾਂ ਕੋਈ ਵੀ ਚੇਂਜਸ ਨਹੀਂ ਕਰ ਸਕਦੇ, ਜੋ ਡਾਟਾ ਹੈ ਸੇਮ ਹੋਵੇਗਾ। ਤੇ ਦੂਜੀ ਹੁੰਦੀ ਸੈਕੰਡਰੀ ਮੈਮਰੀ, ਇਹ ਐਕਸਟਰਨਲ ਮੈਮਰੀਜ਼ ਹੁੰਦੀਆਂ ਜਿਨ੍ਹਾਂ ਦਾ ਕੰਮ ਹੈ ਡਾਟਾ ਨੂੰ ਪਰਮਾਨੈਂਟਲੀ ਸਟੋਰ ਕਰਨਾ। ਸੋ ਇਸ ਨੂੰ ਬਾਹਰੀ ਮੈਮਰੀ ਵੀ ਕਿਹਾ ਜਾਂਦਾ ਹੈ। ਇਹ ਮੈਮਰੀ ਡਾਟੇ ਨੂੰ ਪੱਕੇ ਤੌਰ ਤੇ ਸਟੋਰ ਕਰਦੀ ਹੈ। ਇਸ ਦੀ ਰਫ਼ਤਾਰ ਪ੍ਰਾਇਮਰੀ ਮੈਮਰੀ ਨਾਲੋਂ ਘੱਟ ਹੁੰਦੀ ਹੈ। ਇਸ ਮੈਮਰੀ ਵਿੱਚ ਅਸੀਂ ਵੱਧ ਡਾਟਾ ਸਟੋਰ ਕਰ ਸਕਦੇ ਹਾਂ। ਉਦਾਹਰਨ ਵਜੋਂ hard disk, floppy disk, CD, DVD, pen drive, memory card ਆਦਿ। ਜੇਕਰ ਆਪਾਂ ਰੈਮ, ਜਦੋਂ ਆਪਾਂ ਕੰਪਿਊਟਰ 'ਚ ਕੰਮ ਕਰਦੇ ਹਾਂ, ਡਾਟਾ ਸਾਰਾ ਕੰਮ ਰੈਮ 'ਚ ਹੁੰਦਾ ਹੈ। ਜੇ ਕੰਮ ਕਰਦੇ ਕਰਦੇ ਲਾਈਟ ਚਲੀ ਜਾਵੇ, ਡਾਟਾ ਸਾਰਾ ਵਾਸ਼ ਹੋ ਜਾਏਗਾ। ਬਟ ਜੇਕਰ ਆਪਾਂ ਡਾਟਾ ਨੂੰ ਸੇਵ ਕਰ ਲੈਂਦੇ ਹਾਂ, ਫਾਈਲ ਨੂੰ ਸੇਵ ਕਰ ਲੈਂਦੇ ਹਾਂ, ਉਹ ਸਾਡੀ ਹਾਰਡ ਡਿਸਕ ਵਿੱਚ ਚਲੀ ਜਾਏਗੀ, ਜਿਹਦੇ ਨਾਲ ਹੈ ਕਿ ਆਪਾਂ ਲੰਮੇ ਸਮੇਂ ਤੱਕ ਫਾਈਲ ਨੂੰ ਸਟੋਰ ਕਰ ਸਕਦੇ ਹਾਂ।
ਜੇ ਫਲੋਪੀ ਡਿਸਕ ਦੀ ਗੱਲ ਕਰੀਏ ਤਾਂ ਫਲੋਪੀ ਡਿਸਕ ਅੱਜ ਕੱਲ੍ਹ ਨਹੀਂ ਵਰਤੀ ਜਾਂਦੀ, ਪਹਿਲੇ ਵਰਤਦੇ ਸੀ। CD DVD ਆਪਾਂ ਵਰਤਦੇ ਹਾਂ, CD DVD ਗਾਣੇ ਸੁਣਨ ਲਈ ਜਾਂ DVD ਕੋਈ ਫਿਲਮਾਂ ਦੇਖਣ ਲਈ। ਪੈਨ ਡਰਾਈਵ ਪੋਰਟੇਬਲ ਤੁਸੀਂ ਦੇਖੀ ਹੋਣੀ ਹੈ, ਮੈਮਰੀ ਕਾਰਡ ਮੋਬਾਈਲ 'ਚ ਪੈਂਦਾ ਹੈ। ਇਹ ਸਾਰੀਆਂ ਸੈਕੰਡਰੀ ਮੈਮਰੀਜ਼ ਨੇ ਜਿਨ੍ਹਾਂ ਵਿੱਚ ਅਸੀਂ ਕਾਫੀ ਜ਼ਿਆਦਾ ਡਾਟਾ ਜਿਹੜਾ ਹੈ ਉਹ ਲੰਮੇ ਸਮੇਂ ਲਈ ਸਟੋਰ ਕਰ ਸਕਦੇ ਹਾਂ ਅਤੇ ਪੱਕੇ ਤੌਰ 'ਤੇ ਸਟੋਰ ਕਰ ਸਕਦੇ ਹਾਂ। ਛੇਵਾਂ ਪ੍ਰਸ਼ਨ, ਪੋਰਟੇਬਲ ਡਿਵਾਈਸਿਸ ਤੁਹਾਡਾ ਕੀ ਭਾਵ ਹੈ? ਇਹ ਤੁਸੀਂ ਦੇਖ ਸਕਦੇ ਹੋ ਕਿ ਮੋਬਾਈਲ, ਐਂਡਰੋਇਡ ਫੋਨ, ਟੈਬ ਅਤੇ ਲੈਪਟਾਪ, ਇਹ ਸਾਡੀਆਂ ਪੋਰਟੇਬਲ ਡਿਵਾਈਸਿਸ ਹੈ ਕਿ ਉਹ ਜੰਤਰ ਜਿਹਨਾਂ ਨੂੰ ਅਸੀਂ ਆਸਾਨੀ ਨਾਲ ਇੱਕ ਥਾਂ ਤੋਂ ਦੂਜੀ ਥਾਂ 'ਤੇ ਆਸਾਨੀ ਨਾਲ ਕੈਰੀ ਕਰ ਸਕਦੇ ਹਾਂ, ਉਹਨੂੰ ਪੋਰਟੇਬਲ ਡਿਵਾਈਸ ਬੋਲਦੇ ਹਾਂ। ਜਿਹੜਾ ਮੰਨ ਲਓ ਕੋਈ PC ਹੈ, ਕੰਪਿਊਟਰ ਲੈਬ 'ਚ ਕੰਪਿਊਟਰ ਲੱਗਾ, ਪਰਸਨਲ ਕੰਪਿਊਟਰ ਹੈ, ਉਹ ਪੋਰਟੇਬਲ ਨਹੀਂ ਹੈ ਕਿਉਂਕਿ ਇੱਕ ਜਗ੍ਹਾ 'ਤੇ ਫਿਕਸ ਹੈ। ਜਿਹਨੂੰ ਅਸੀਂ ਆਸਾਨੀ ਨਾਲ ਕੈਰੀ ਕਰ ਸਕੀਏ ਉਹਨੂੰ ਬੋਲਦੇ ਹਾਂ ਪੋਰਟੇਬਲ। ਪੋਰਟੇਬਲ ਡਿਵਾਈਸਿਸ ਉਹ ਜੰਤਰ ਹਨ ਜੋ ਆਸਾਨੀ ਨਾਲ ਇੱਕ ਥਾਂ ਤੋਂ ਦੂਜੀ ਥਾਂ 'ਤੇ ਲਿਜਾਏ ਜਾ ਸਕਦੇ ਹਨ। ਉਦਾਹਰਨ ਦੱਸੀ ਤੁਹਾਨੂੰ, ਸਮਾਰਟਫੋਨ, ਟੈਬਲੇਟ ਅਤੇ ਲੈਪਟਾਪ। ਅੱਗੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ, ਤੇ ਪਹਿਲਾ ਪ੍ਰਸ਼ਨ ਹੈ, ਰੋਜ਼ਾਨਾ ਦੇ ਕੰਮਾਂ ਵਿੱਚ ਕੰਪਿਊਟਰ ਦੀ ਵਰਤੋਂ ਵਿਸਥਾਰ ਵਿੱਚ ਦੱਸੋ। ਰੋਜ਼ਾਨਾ ਦੇ ਕੰਮਾਂ ਵਿੱਚ ਕੰਪਿਊਟਰ ਦੀ ਵਰਤੋਂ ਹੇਠ ਲਿਖੇ ਅਨੁਸਾਰ ਹੈ। ਇਹ ਤੁਸੀਂ ਖੁਦ ਵੀ ਆਨਸਰ ਇਹਦਾ ਬਣਾ ਸਕਦੇ ਹੋ। ਨੰਬਰ 1, ਕੰਪਿਊਟਰ ਦੀ ਵਰਤੋਂ ਸਿੱਖਿਆ ਦੇ ਖੇਤਰ ਵਿੱਚ ਵਿਦਿਆਰਥੀਆਂ ਅਤੇ ਅਧਿਆਪਕਾਂ ਦੁਆਰਾ ਕੀਤੀ ਜਾਂਦੀ ਹੈ। ਪਹਿਲੇ ਦੱਸਿਆ ਕਿ ਵਿਦਿਆਰਥੀ ਕੀ ਕਰਦੇ, ਆਪਣੇ ਨੋਟਸ ਤਿਆਰ ਕਰ ਸਕਦੇ ਹੈ, ਕੰਪਿਊਟਰ 'ਚ ਪੇਂਟ ਬ੍ਰਸ਼ 'ਚ ਕੰਮ ਕਰ ਸਕਦੇ ਹੈ, ਕੋਈ ਡਾਕੂਮੈਂਟ ਬਣਾ ਸਕਦੇ ਹੈ, PPT ਤਿਆਰ ਕਰ ਸਕਦੇ ਹੈ। ਅਤੇ ਅਧਿਆਪਕ ਆਪਣਾ ਈ ਕੰਟੈਂਟ ਤਿਆਰ ਕਰਨ ਲਈ, ਟਾਈਮ ਟੇਬਲ ਬਣਾਉਣ ਲਈ, ਕੁਐਸਚਨ ਪੇਪਰ ਤਿਆਰ ਕਰਨ ਲਈ, ਸਮਾਰਟ ਕਲਾਸਰੂਮ 'ਚ ਪ੍ਰੋਜੈਕਟਰ 'ਤੇ ਪੜ੍ਹਾਉਣ ਲਈ ਵੀ ਕੰਪਿਊਟਰ ਦੀ ਵਰਤੋਂ ਕਰਦੇ ਨੇ। ਇਹ ਦੇਖ ਸਕਦੇ ਹੋ, ਵਿਦਿਆਰਥੀ ਕੰਪਿਊਟਰ ਲੈਬ 'ਚ ਕੰਪਿਊਟਰ ਵਰਤ ਰਿਹਾ ਅਤੇ ਟੀਚਰ ਜਿਹੜਾ ਅਧਿਆਪਕ ਹੈ ਉਹ ਕਲਾਸਰੂਮ 'ਚ ਬੱਚਿਆਂ ਨੂੰ ਪ੍ਰੋਜੈਕਟਰ ਦੀ ਮਦਦ ਨਾਲ ਪੜ੍ਹਾ ਰਿਹਾ ਹੈ। ਨੰਬਰ 2, ਕੰਪਿਊਟਰ ਦੀ ਵਰਤੋਂ ਹਸਪਤਾਲਾਂ ਵਿੱਚ ਮਰੀਜ਼ਾਂ ਦਾ ਰਿਕਾਰਡ ਰੱਖਣ ਲਈ ਕੀਤੀ ਜਾਂਦੀ ਹੈ। ਹੋਸਪਿਟਲ ਵਿੱਚ MRI ਕਰਾਉਣੀ ਹੈ, CT scan ਕਰਾਉਣਾ ਜਾਂ ਕਈ ਤਰ੍ਹਾਂ ਦੇ ਟੈਸਟ ਜਿਹੜੇ ਆ ਅੱਜ ਕੱਲ੍ਹ ਕੰਪਿਊਟਰ ਦੀ ਮਦਦ ਨਾਲ ਹੁੰਦੇ ਨੇ। ਜਿਹੜਾ ਪੇਸ਼ੈਂਟਸ ਦਾ ਰਿਕਾਰਡ ਹੈ ਉਹ ਵੀ ਕੰਪਿਊਟਰ 'ਚ ਆਸਾਨੀ ਨਾਲ ਰੱਖਿਆ ਜਾ ਸਕਦਾ ਹੈ ਲੰਮੇ ਸਮੇਂ ਲਈ। ਨੰਬਰ 3, ਕੰਪਿਊਟਰ ਦੀ ਵਰਤੋਂ ਦੁਕਾਨਾਂ ਵਿੱਚ ਮੌਜੂਦ ਸਮਾਨ ਦਾ ਹਿਸਾਬ ਕਿਤਾਬ ਰੱਖਣ ਲਈ ਕੀਤੀ ਜਾਂਦੀ ਹੈ। ਕੋਈ ਦੁਕਾਨ ਹੈ, ਕੋਈ ਮੋਲ ਹੈ, ਉਹਦੇ ਵਿੱਚ ਜੋ ਵੀ ਸਮਾਨ ਸੇਲ ਪਰਚੇਜ਼ ਹੈ ਉਹਦਾ ਹਿਸਾਬ ਕਿਤਾਬ ਜਿਹੜਾ ਕੰਪਿਊਟਰ ਵਿੱਚ ਆਸਾਨੀ ਨਾਲ ਰੱਖਿਆ ਜਾ ਸਕਦਾ ਹੈ। ਜਿੱਦਾਂ ਤੁਸੀਂ ਮੰਨ ਲਓ Vishal mega mart, V mart, smart ਬਾਜ਼ਾਰ ਜਾਂਦੇ ਹੋ, ਉਹ ਸਾਰਾ ਜਿਹੜਾ ਕੰਮ ਹੈ ਉਹਨਾਂ ਦਾ ਔਨਲਾਈਨ ਬਿਲਿੰਗ ਹੁੰਦੀ ਹੈ। ਨੰਬਰ 4, ਕੰਪਿਊਟਰ ਦੀ ਵਰਤੋਂ ਮਨੋਰੰਜਨ ਦੇ ਖੇਤਰ ਵਿੱਚ ਗਾਣੇ ਸੁਣਨ, ਫਿਲਮਾਂ ਦੇਖਣ ਅਤੇ ਗੇਮਾਂ ਖੇਡਣ ਲਈ ਕੀਤੀ ਜਾਂਦੀ ਹੈ। ਤੇ ਕੰਪਿਊਟਰ ਦਾ ਜਿਹੜਾ ਕੰਮ ਹੈ ਮਨੋਰੰਜਨ ਵੀ ਹੁੰਦਾ ਹੈ ਕਿ ਤੁਸੀਂ ਗਾਣੇ ਸੁਣ ਸਕਦੇ ਹੋ, ਫਿਲਮਾਂ ਦੇਖ ਸਕਦੇ ਹੋ ਅਤੇ ਗੇਮਸ ਵੀ ਖੇਡ ਸਕਦੇ ਹੋ। ਨੰਬਰ 5, ਕੰਪਿਊਟਰ ਦੀ ਵਰਤੋਂ ਬੈਂਕਾਂ ਵਿੱਚ ਗ੍ਰਾਹਕਾਂ ਦੇ ਖਾਤਿਆਂ ਦਾ ਹਿਸਾਬ ਕਿਤਾਬ ਰੱਖਣ ਲਈ ਕੀਤੀ ਜਾਂਦੀ ਹੈ ਕਿ ਕਿਸੇ ਬੈਂਕ ਵਿੱਚ ਕਸਟਮਰ ਨੇ ਖਾਤਾ ਖੁਲ੍ਹਵਾਇਆ ਹੈ, ਉਹਦੇ ਖਾਤੇ ਕਿੰਨੇ ਪੈਸੇ ਹੈ, ਕਿੰਨੀਆਂ ਟ੍ਰਾਂਜੈਕਸ਼ਨ, ਉਹਦੀ ਸਟੇਟਮੈਂਟ ਕਢਾਉਣੀ ਹੈ, ਕਾਪੀ ਕੰਪਲੀਟ ਕਰਵਾਉਣੀ ਹੈ, ਅਤੇ ਉਹ ਕੀ ਹੈ ਉਹਦੇ ਲਈ ਕੰਪਿਊਟਰ ਵਰਤੇ ਜਾਂਦੇ ਨੇ। ਅਤੇ ਜਿੱਦਾਂ ATM machine ਹੈ, ਤੁਸੀਂ ਪੈਸੇ ਕਢਵਾਉਣ ਜਾਂਦੇ ਹੋ, ਜਾਂ CDM machine ਹੈ, ਕੈਸ਼ ਡਿਪੋਜ਼ਿਟ ਮਸ਼ੀਨ ਹੈ, ਪੈਸੇ ਉਹਦੇ 'ਚ ਜਮ੍ਹਾਂ ਕਰਵਾਉਣ ਜਾਂਦੇ ਹੋ, ਉਹ ਵੀ ਕੀ ਹੈ ਇੱਕ ਕੰਪਿਊਟਰ ਹੈ। ਅਤੇ ਆਪਾਂ ਕਹਿ ਸਕਦੇ ਹਾਂ ਕਿ ਕੰਪਿਊਟਰ ਦੀ ਵਰਤੋਂ ਜਿਹੜੀ ਹੈ ਬੈਂਕਾਂ ਵਿੱਚ ਵੀ ਵੱਡੇ ਪੱਧਰ 'ਤੇ ਹੋ ਰਹੀ ਹੈ।
ਨੰਬਰ 2, ਕੰਪਿਊਟਰ ਸਿਸਟਮ ਦਾ ਬਲਾਕ ਡਾਇਗਰਾਮ ਬਣਾ ਕੇ ਉਸ ਦੇ ਭਾਗਾਂ ਦੀ ਵਿਆਖਿਆ ਕਰੋ। ਇਹ ਦੇਖ ਸਕਦੇ ਹੋ, ਇਹ ਕੰਪਿਊਟਰ ਸਿਸਟਮ ਦਾ ਬਲੋਕ ਡਾਇਗਰਾਮ ਹੈ। ਇਹ ਜੋ ਨਜ਼ਰ ਆ ਰਿਹਾ ਕੰਟਰੋਲ ਯੂਨਿਟ ਤੇ ਅਰਥਮੈਟਿਕ ਲੌਜਿਕ ਯੂਨਿਟ, ਇਹ ਦੋਨੋਂ CPU ਦਾ ਪਾਰਟ ਨੇ। CPU ਜਿਹੜਾ ਹੁੰਦਾ ਕੰਪਿਊਟਰ ਦਾ ਦਿਮਾਗ ਹੁੰਦਾ ਹੈ, ਜਿਹਨੂੰ ਕਿਹਾ ਜਾਂਦਾ ਸੈਂਟਰਲ ਪ੍ਰੋਸੈਸਿੰਗ ਯੂਨਿਟ। ਸੋ ਪਹਿਲੇ ਗੱਲ ਕਰਦੇ ਹਾਂ CPU ਦੀ। CPU ਦਾ ਪੂਰਾ ਨਾਮ ਹੈ ਸੈਂਟਰਲ ਪ੍ਰੋਸੈਸਿੰਗ ਯੂਨਿਟ। ਇਸ ਦੇ ਦੋ ਭਾਗ ਹੁੰਦੇ ਨੇ, ਕੰਟਰੋਲ ਯੂਨਿਟ ਤੇ ALU। ਤੁਹਾਨੂੰ ਪਹਿਲੇ ਵੀ ਦੱਸਿਆ ਕਿ ਕੰਟਰੋਲ ਯੂਨਿਟ ਕੰਪਿਊਟਰ ਦੇ ਸਾਰੇ ਭਾਗਾਂ ਨੂੰ ਕੰਟਰੋਲ ਕਰਦਾ ਹੈ ਤੇ ALU arithmetic logic unit ਜਿਹੜਾ ਹੈ, ਇਹ ਅੰਕ ਗਣਿਤ ਤੇ ਲੌਜੀਕਲ ਕੰਮ ਕਰਦਾ ਹੈ। ਤੇ ਥੋੜ੍ਹਾ ਤੁਹਾਨੂੰ ਦੱਸਦਾ ਡਾਇਗਰਾਮ ਦੇ ਬਾਰੇ। ਖੱਬੇ ਪਾਸੇ ਇਨਪੁਟ ਯੂਨਿਟ ਹੈ ਕਿ ਕੰਪਿਊਟਰ ਨੂੰ ਜੇਕਰ ਡਾਟਾ ਤੇ ਹਦਾਇਤਾਂ ਦੇਣੀ ਹੈ, ਉਹ ਇਨਪੁਟ ਯੂਨਿਟ ਦੀ ਮਦਦ ਨਾਲ ਦੇਵਾਂਗੇ, ਜਿਹਦੇ ਲਈ ਕੀਬੋਰਡ ਅਤੇ ਮਾਊਸ ਵਰਤਿਆ ਜਾਵੇਗਾ। ਕੰਪਿਊਟਰ ਇਨਪੁਟ ਦਿੰਦੇ ਹੈ ਤੇ ਆਊਟਪੁੱਟ ਮਿਲਦੀ ਹੈ। ਅਤੇ ਸੱਜੇ ਪਾਸੇ ਆਊਟਪੁੱਟ ਯੂਨਿਟ ਹੈ, ਜਿਹੜਾ ਸਾਨੂੰ ਰਿਜ਼ਲਟ ਦਿੰਦਾ ਹੈ, ਨਤੀਜਾ ਦਿੰਦਾ ਹੈ। ਰਿਜ਼ਲਟ ਅਸੀਂ ਮੋਨੀਟਰ ਤੇ ਦੇਖ ਸਕਦੇ ਹਾਂ ਜਾਂ ਕਾਗਜ਼ ਤੇ ਪ੍ਰਿੰਟ ਕਢਵਾ ਕੇ ਲੈ ਸਕਦੇ ਹਾਂ। ਮੈਮਰੀ ਯੂਨਿਟ ਜਾਂ ਡਾਟਾ ਨੂੰ ਸਟੋਰ ਕਰਦੀ ਹੈ। ਤੇ ਆਪਾਂ ਆਨੇ ਕੁਐਸਚਨ ਤੇ ਦੁਬਾਰਾ ਕਿ CPU ਦੱਸਿਆ ਦੋ ਪਾਰਟ ਹੈ, ਕੰਟਰੋਲ ਯੂਨਿਟ ਤੇ ਅਰਥਮੈਟਿਕ ਲੌਜਿਕ ਯੂਨਿਟ। ਤੇ ਪਹਿਲੇ ਗੱਲ ਕਰਦੇ ਹਾਂ ਕੰਟਰੋਲ ਯੂਨਿਟ ਦੀ। ਇਹ ਕੰਪਿਊਟਰ ਦੇ ਵੱਖ-ਵੱਖ ਭਾਗਾਂ ਨੂੰ ਕੰਟਰੋਲ ਕਰਦਾ ਹੈ। ਸੋ ਇਹ CPU ਦਾ ਪਹਿਲਾ ਪਾਰਟ ਹੈ control unit. Number 2, arithmetic logic unit. ਇਸ ਦੀ ਵਰਤੋਂ ਕੰਪਿਊਟਰ ਵਿੱਚ ਅੰਕ ਗਣਿਤ ਅਤੇ ਲੌਜੀਕਲ ਕੰਮ ਕਰਨ ਲਈ ਕੀਤੀ ਜਾਂਦੀ ਹੈ। ਦੱਸਿਆ ਕਿ ਅੰਕ ਗਣਿਤ ਦਾ ਮਤਲਬ ਜੇ ਜੋੜ, ਘਟਾਓ, ਗੁਣਾ ਜਾਂ ਭਾਗ ਕਰਨੀ ਹੈ, ਤੇ ਲੌਜੀਕਲ ਮਤਲਬ ਡਿਸੀਜਨ ਮੇਕਿੰਗ ਕੰਮ ਕਰਨੀ ਹੈ, ਜਿਹਦਾ ਰਿਜ਼ਲਟ ਟਰੂ ਜਾਂ ਫਾਲਸ ਆਵੇ, ਸਹੀ ਜਾਂ ਗਲਤ ਆਵੇ, ਉਹਨੂੰ ਬੋਲਦੇ ਹੈ ਲੌਜੀਕਲ। ਨੰਬਰ 2, ਇਨਪੁਟ ਯੂਨਿਟ। ਇਸ ਦੀ ਵਰਤੋਂ ਕੰਪਿਊਟਰ ਨੂੰ ਡਾਟਾ ਤੇ ਹਦਾਇਤਾਂ ਦੇਣ ਲਈ ਕੀਤੀ ਜਾਂਦੀ ਹੈ ਕਿ ਕੰਪਿਊਟਰ ਨੂੰ ਡਾਟਾ ਦੇਣਾ ਹੈ, ਹਦਾਇਤਾਂ ਦੇਣੀ ਹੈ, ਇਨਪੁਟ ਯੂਨਿਟ ਵਰਤਿਆ ਜਾਂਦਾ ਹੈ। ਤੇ ਇਨਪੁਟ ਯੂਨਿਟ ਵਿੱਚ ਕੀਬੋਰਡ, ਮਾਊਸ ਆਦਿ ਵਰਤੇ ਜਾਂਦੇ ਨੇ। ਜੇਕਰ ਡਾਟਾ ਟਾਈਪ ਕਰਕੇ ਦੇਣਾ ਹੈ ਤੇ ਕੀਬੋਰਡ ਵਰਤਿਆ ਜਾਏਗਾ, ਜੇ ਕਲਿੱਕ ਕਰਕੇ ਦੇਣਾ ਤੇ ਮਾਊਸ ਵਰਤਿਆ ਜਾਵੇਗਾ। ਨੰਬਰ 3, ਆਊਟਪੁੱਟ ਯੂਨਿਟ। ਇਸ ਦੀ ਵਰਤੋਂ ਕੰਪਿਊਟਰ ਤੋਂ ਨਤੀਜਾ ਦੇਖਣ ਲਈ ਕੀਤੀ ਜਾਂਦੀ ਹੈ ਕਿ ਕੰਪਿਊਟਰ ਤੋਂ ਕੋਈ ਰਿਜ਼ਲਟ ਦੇਖਣਾ ਹੈ ਤਾਂ ਉਹਦੇ ਲਈ ਆਊਟਪੁੱਟ ਯੂਨਿਟ ਵਰਤੀ ਜਾਂਦੀ ਹੈ। ਜਿਵੇਂ ਕਿ ਮੋਨੀਟਰ ਸਕਰੀਨ ਤੇ ਰਿਜ਼ਲਟ ਦਿਖਾਉਂਦਾ ਹੈ ਤੇ ਪ੍ਰਿੰਟਰ ਕਾਗਜ਼ ਤੇ ਦਿਖਾਉਂਦਾ ਹੈ। Number 4, memory unit. Memory unit ਦੱਸਣਾ ਚਾਹਾਂਗੇ, ਕੰਪਿਊਟਰ ਦੇ ਦੋ ਮੈਮਰੀ ਯੂਨਿਟ ਹੁੰਦੇ ਨੇ, ਇੱਕ ਹੁੰਦੇ ਪ੍ਰਾਇਮਰੀ, ਇੱਕ ਹੁੰਦੇ ਸੈਕੰਡਰੀ। ਪ੍ਰਾਇਮਰੀ ਵਿੱਚ ਰੈਮ ਤੇ ਰੋਮ ਹੁੰਦੇ ਆ। ਰੈਮ ਰੈਂਡਮ ਐਕਸੈਸ ਮੈਮਰੀ, ਜੇ ਡਾਟਾ ਨੂੰ ਟੈਂਪਰੇਰੀ ਸਟੋਰ ਕਰਦੀ ਹੈ। ਰੋਮ ਰੀਡ ਓਨਲੀ ਮੈਮਰੀ, ਜਿਹੜੀ ਡਾਟਾ ਨੂੰ ਸਿਰਫ ਰੀਡ ਕਰਨ ਦੀ ਆਗਿਆ ਦਿੰਦੀ ਹੈ। ਇੱਕ ਹੁੰਦੀ ਸੈਕੰਡਰੀ ਮੈਮਰੀ, ਜਿਹਦੇ 'ਚ ਡਾਟਾ ਪੱਕੇ ਤੌਰ ਤੇ ਸਟੋਰ ਕਰ ਸਕਦੇ ਹਾਂ, ਜਿਵੇਂ ਕਿ hard disk, CD, DVD, pen drive, memory card ਆਦਿ। ਤੀਜਾ ਪ੍ਰਸ਼ਨ ਹੈ, ਪ੍ਰਾਇਮਰੀ ਮੈਮਰੀ ਅਤੇ ਸੈਕੰਡਰੀ ਮੈਮਰੀ ਵਿੱਚ ਕੀ ਅੰਤਰ ਹੈ? ਪ੍ਰਾਇਮਰੀ ਮੈਮਰੀ ਅਤੇ ਸੈਕੰਡਰੀ ਮੈਮਰੀ ਵਿੱਚ ਅੰਤਰ ਹੇਠ ਲਿਖੇ ਅਨੁਸਾਰ ਹੈ।
ਖੱਬੇ ਪਾਸੇ ਪ੍ਰਾਇਮਰੀ ਮੈਮਰੀ ਹੈ, ਸੱਜੇ ਪਾਸੇ ਸੈਕੰਡਰੀ ਮੈਮਰੀ ਹੈ। ਪਹਿਲਾ ਪੁਆਇੰਟ, ਪ੍ਰਾਇਮਰੀ ਮੈਮਰੀ ਨੂੰ ਮੁੱਖ ਮੈਮਰੀ ਵੀ ਕਿਹਾ ਜਾਂਦਾ ਹੈ, ਸੈਕੰਡਰੀ ਮੈਮਰੀ ਨੂੰ ਬਾਹਰੀ ਮੈਮਰੀ ਵੀ ਕਿਹਾ ਜਾਂਦਾ ਹੈ। ਮੁੱਖ ਮੈਮਰੀ ਪ੍ਰਾਇਮਰੀ ਮੈਮਰੀ ਨੂੰ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਇਸ ਤੋਂ ਬਿਨਾਂ ਸਾਡਾ ਕੰਪਿਊਟਰ ਕੰਮ ਨਹੀਂ ਕਰ ਸਕਦਾ। ਤੇ ਸੈਕੰਡਰੀ ਮੈਮਰੀ ਐਕਸਟਰਨਲ ਹੁੰਦੀ ਹੈ, ਇਹ ਲੱਗੇ ਨਾ ਲੱਗੇ ਤਾਂ ਵੀ ਸਾਡਾ ਕੰਪਿਊਟਰ ਕੰਮ ਕਰਦਾ ਰਹੇਗਾ। ਮੰਨ ਲਓ ਕੰਪਿਊਟਰ ਨਾਲ ਮੈਮਰੀ ਕਾਰਡ ਨਹੀਂ ਲੱਗਾ, CD DVD ਨਹੀਂ ਲੱਗੀ, ਪੈਨ ਡਰਾਈਵ ਨਹੀਂ ਲੱਗਾ, ਤਾਂ ਵੀ ਕੰਪਿਊਟਰ ਕੰਮ ਕਰੇਗਾ। ਲੇਕਿਨ ਜੇ ਰੈਮ ਰੋਮ ਨਹੀਂ ਹੋਵੇਗੀ ਤਾਂ ਕੰਪਿਊਟਰ ਸਟਾਰਟ ਵੀ ਨਹੀਂ ਹੋਵੇਗਾ। ਨੰਬਰ 2, ਇਹ ਮੈਮਰੀ CPU ਨਾਲ ਸਿੱਧੇ ਤੌਰ ਤੇ ਜੁੜੀ ਹੁੰਦੀ ਹੈ। ਜਿਹੜੀ ਪ੍ਰਾਇਮਰੀ ਮੈਮਰੀ ਹੈ, ਇਹ ਡਾਇਰੈਕਟਲੀ CPU ਨਾਲ ਜੁੜੀ ਹੁੰਦੀ ਹੈ, ਤੇ ਜਿਹੜੀ ਸੈਕੰਡਰੀ ਮੈਮਰੀ ਹੈ, ਇਹ ਸਿੱਧੀ CPU ਨਾਲ ਨਹੀਂ ਜੁੜੀ ਹੁੰਦੀ। ਨੰਬਰ 3, ਪ੍ਰਾਇਮਰੀ ਮੈਮਰੀ ਦੀ ਸਟੋਰੇਜ ਸਮਰੱਥਾ ਘੱਟ ਹੁੰਦੀ ਹੈ ਤੇ ਸੈਕੰਡਰੀ ਮੈਮਰੀ ਦੀ ਸਟੋਰੇਜ ਸਮਰੱਥਾ ਬਹੁਤ ਜ਼ਿਆਦਾ ਹੁੰਦੀ ਹੈ। ਪ੍ਰਾਇਮਰੀ ਮੈਮਰੀ ਸਟੋਰੇਜ ਸਮਰੱਥਾ ਇਸ ਲਈ ਘੱਟ ਹੁੰਦੀ ਹੈ ਕਿਉਂਕਿ ਇਹ ਡਾਟਾ ਨੂੰ ਟੈਂਪਰੇਰੀ ਸਟੋਰ ਕਰਦੀ ਹੈ, ਤੇ ਸੈਕੰਡਰੀ ਮੈਮਰੀ ਦੀ ਸਟੋਰੇਜ ਸਮਰੱਥਾ ਤਾਂ ਜ਼ਿਆਦਾ ਹੁੰਦੀ ਹੈ ਕਿਉਂਕਿ ਅਸੀਂ ਕਈ ਵਾਰੀ ਲਾਰਜ ਅਮਾਊਂਟ ਆਫ ਡਾਟਾ, ਬਹੁਤ ਜ਼ਿਆਦਾ ਵੱਡੇ ਪੱਧਰ ਦਾ ਡਾਟਾ ਸਟੋਰ ਕਰਨਾ ਹੁੰਦਾ ਹੈ। ਨੰਬਰ 4, ਪ੍ਰਾਇਮਰੀ ਮੈਮਰੀ ਮਹਿੰਗੀ ਹੁੰਦੀ ਹੈ, ਇਹ ਮੈਮਰੀ ਸਸਤੀ ਹੁੰਦੀ ਹੈ। ਜੇ ਆਪਾਂ ਗੱਲ ਕਰੀਏ ਮੈਮਰੀ ਕਾਰਡ ਦੀ, ਪੈਨ ਡਰਾਈਵ ਦੀ, CD DVD ਸਸਤੀ ਹੁੰਦੀ ਹੈ, ਲੇਕਿਨ ਜਿਹੜੀ ਰੈਮ ਹੈ ਉਹਦੇ ਕੰਪੈਰੀਟਿਵਲੀ ਮਹਿੰਗੀ ਹੁੰਦੀ ਹੈ, ਪ੍ਰਾਇਮਰੀ ਮੈਮਰੀ ਮਹਿੰਗੀ ਹੁੰਦੀ ਹੈ। ਇਸ ਦੀ ਰਫ਼ਤਾਰ ਤੇਜ਼ ਹੁੰਦੀ ਹੈ ਕਿ ਪ੍ਰਾਇਮਰੀ ਮੈਮਰੀ ਦੀ ਜਿਹੜੀ ਸਪੀਡ ਹੈ ਉਹ ਤੇਜ਼ ਹੁੰਦੀ ਹੈ, ਜਦਕਿ ਸੈਕੰਡਰੀ ਮੈਮਰੀ ਦੀ ਸਪੀਡ ਘੱਟ ਹੁੰਦੀ ਹੈ, ਰਫ਼ਤਾਰ ਘੱਟ ਹੁੰਦੀ ਹੈ, ਕਿਉਂਕਿ ਉਹ ਡਾਇਰੈਕਟਲੀ ਨਹੀਂ ਜੁੜੀ ਹੁੰਦੀ CPU ਨਾਲ। ਛੇਵਾਂ ਪੁਆਇੰਟ, ਉਦਾਹਰਨ। ਪ੍ਰਾਇਮਰੀ ਮੈਮਰੀ ਦੀ ਉਦਾਹਰਨ ਹੈ ਰੈਮ ਤੇ ROM। RAM random access memory, ROM read only memory. RAM ਦਾ ਮਤਲਬ ਹੈ ਜੇ ਅਸੀਂ ਡਾਟਾ ਰੀਡ ਤੇ ਰਾਈਟ ਦੋਨੋਂ ਕੰਮ ਕਰ ਸਕੀਏ, ਬਟ ਰੈਮ ਡਾਟਾ ਨੂੰ ਟੈਂਪਰੇਰੀਲੀ ਸਟੋਰ ਕਰਦੀ ਹੈ। ਰੋਮ ਦਾ ਮਤਲਬ ਰੀਡ ਓਨਲੀ ਮੈਮਰੀ, ਜਿਹੜੀ ਡਾਟਾ ਨੂੰ ਸਿਰਫ ਰੀਡ ਕਰ ਸਕਦੀ ਹੈ, ਬਦਲ ਨਹੀਂ ਸਕਦੀ। ਤੇ ਸੱਜੇ ਪਾਸੇ ਛੇਵਾਂ ਪੁਆਇੰਟ ਹੈ ਹਾਰਡ ਡਿਸਕ। ਕੰਪਿਊਟਰ ਦੇ ਵਿੱਚ ਲੱਗੀ ਹੁੰਦੀ, ਲੈਪਟਾਪ 'ਚ ਲੱਗੀ ਹੁੰਦੀ ਡਾਟਾ ਨੂੰ ਪਰਮਾਨੈਂਟਲੀ ਸਟੋਰ ਕਰਨ ਲਈ। ਫਲੋਪੀ ਡਿਸਕ, ਇਹ ਵੀ ਸਟੋਰੇਜ ਡਿਵਾਈਸ ਹੈ, ਅੱਜ ਕੱਲ੍ਹ ਨਹੀਂ ਯੂਜ਼ ਹੁੰਦੀ, ਪਹਿਲੇ ਯੂਜ਼ ਹੁੰਦੀ ਸੀ। CD compact disc, DVD digital video disc ਜਾਂ ਡਿਜੀਟਲ ਵਰਸਟਾਈਲ ਡਿਸਕ ਤੁਸੀਂ ਦੇਖੀ ਹੋਣੀ ਹੈ ਗਾਣੇ ਵਗੈਰਾ ਸੁਣਨ ਲਈ ਜਾਂ ਕੋਈ ਵੀਡੀਓ ਦੇਖਣ ਲਈ। ਇਹ ਤੁਹਾਡੀ ਕੀ ਹੈ? Secondary memory. ਚੌਥਾ ਪ੍ਰਸ਼ਨ ਹੈ, ਕੰਪਿਊਟਰ ਦੀਆਂ ਵੱਖ-ਵੱਖ ਕਿਸਮਾਂ ਬਾਰੇ ਦੱਸੋ। ਕੰਪਿਊਟਰ ਦੀਆਂ ਚਾਰ ਕਿਸਮਾਂ ਹਨ। ਨੰਬਰ 1, ਮਾਈਕਰੋ ਕੰਪਿਊਟਰ। ਇਸ ਨੂੰ PC ਮਤਲਬ ਪਰਸਨਲ ਕੰਪਿਊਟਰ ਵੀ ਕਿਹਾ ਜਾਂਦਾ ਹੈ। ਇਸ ਵਿੱਚ ਇੱਕ ਮਾਈਕਰੋ ਪ੍ਰੋਸੈਸਰ ਹੁੰਦਾ ਹੈ ਜਿਹਨੂੰ CPU ਕਿਹਾ ਜਾਂਦਾ ਹੈ ਜਾਂ ਚਿਪ ਕਿਹਾ ਜਾਂਦਾ ਹੈ। ਇਹਨਾਂ ਦੀ ਵਰਤੋਂ ਆਮ ਤੌਰ 'ਤੇ ਸਿੱਖਣ ਅਤੇ ਮਨੋਰੰਜਨ ਲਈ ਕੀਤੀ ਜਾਂਦੀ ਹੈ ਕਿ ਜੇ ਆਪਾਂ ਕੋਈ ਲਰਨਿੰਗ ਕਰਨੀ ਹੈ ਜਾਂ ਕੋਈ ਗਾਣੇ ਸੁਣਨੇ ਹੈ, ਗੇਮ ਖੇਡਣੀ ਹੈ, ਵੀਡੀਓ ਦੇਖਣੀ ਹੈ, ਤਾਂ ਉਹਦੇ ਲਈ ਕੀਤੀ ਜਾਂਦੀ ਹੈ। ਉਦਾਹਰਨ ਵਜੋਂ ਡੈਸਕਟਾਪ ਕੰਪਿਊਟਰ ਜਿਹੜਾ ਆਪਾਂ ਘਰਾਂ 'ਚ ਵਰਤਦੇ ਹਾਂ, ਸਕੂਲ ਦੀ ਕੰਪਿਊਟਰ ਲੈਬ 'ਚ ਵਰਤਦੇ ਹਾਂ, ਲੈਪਟਾਪ ਕੰਪਿਊਟਰ ਜਾਂ ਟੈਬਲੇਟ ਜਾਂ ਨੈਟਵਰਕ ਵਾਲੇ ਕੰਪਿਊਟਰ, ਇਹਨੂੰ ਬੋਲਦੇ ਆ ਮਾਈਕਰੋ ਕੰਪਿਊਟਰ। ਇਹਦੀ ਵਰਤੋਂ ਮੋਸਟਲੀ ਘਰਾਂ ਵਿੱਚ ਜਾਂ ਸਕੂਲ ਦੀ ਕੰਪਿਊਟਰ ਲੈਬ ਵਿੱਚ ਹੁੰਦੀ ਹੈ।
ਨੰਬਰ 2, mini computer. ਇਸ ਵਿੱਚ ਕਈ ਪ੍ਰੋਸੈਸਰ ਹੁੰਦੇ ਹਨ, ਕਿ ਇਹ 'ਚ ਇੱਕ ਤੋਂ ਜ਼ਿਆਦਾ ਪ੍ਰੋਸੈਸਰ ਲੱਗਾ ਹੁੰਦਾ ਹੈ। ਇਹਨਾਂ ਦੀ ਵਰਤੋਂ ਆਮ ਤੌਰ ਤੇ ਕੰਪਨੀਆਂ ਆਪਣੇ ਕੰਮ ਕਰਨ ਲਈ ਕਰਦੀਆਂ ਹਨ, ਕਿ ਜਿਹੜੀ ਕੰਪਨੀਆਂ ਆਪਣਾ ਕੋਈ ਵੱਡੇ ਪੱਧਰ ਦਾ ਕੰਮ ਕਰਨਾ, ਉਹਦੇ ਲਈ ਕਰਦੀਆਂ ਹਨ। ਇਹ ਮਾਈਕਰੋ ਕੰਪਿਊਟਰਾਂ ਦੇ ਮੁਕਾਬਲੇ ਵਧੇਰੇ ਸ਼ਕਤੀਸ਼ਾਲੀ ਹੁੰਦੇ ਨੇ, ਜ਼ਿਆਦਾ ਪਾਵਰਫੁਲ ਹੁੰਦੇ ਨੇ। ਉਦਾਹਰਨ ਵਜੋਂ ਮੈਕ ਮਿਨੀ, HP Chromebooks ਅਤੇ ਟੈਬਲੇਟ PC। ਇਹ ਨੀਚੇ ਦੇਖ ਸਕਦੇ ਹੋ, ਇੱਕ ਐਗਜ਼ਾਮਪਲ ਹੈ ਮਿਨੀ ਕੰਪਿਊਟਰ ਦੀ। ਇਹਦੀ ਵਰਤੋਂ ਵੱਡੀ ਵੱਡੀ ਆਰਗੇਨਾਈਜੇਸ਼ਨਸ ਹੈ, ਉਹ ਵਰਤਦੀਆਂ ਨੇ, ਕੰਪਨੀਆਂ ਵਰਤਦੀਆਂ ਨੇ। ਘਰਾਂ ਵਿੱਚ ਅਸੀਂ ਕੀ ਵਰਤਦੇ? Micro computer. Number 3, main frame computer. ਇਹ ਇੱਕ ਬਹੁਤ ਵੱਡਾ ਅਤੇ ਸ਼ਕਤੀਸ਼ਾਲੀ ਕੰਪਿਊਟਰ ਹੈ ਜੋ ਇੱਕੋ ਸਮੇਂ ਤੇ ਬਹੁਤ ਸਾਰਾ ਡਾਟਾ ਸੰਭਾਲ ਸਕਦਾ ਹੈ। ਇਸ ਦੀ ਵਰਤੋਂ ਬੈਂਕਾਂ ਅਤੇ ਹਸਪਤਾਲਾਂ ਵਰਗੀਆਂ ਵੱਡੀਆਂ ਕੰਪਨੀਆਂ ਜਾਂ ਸੰਸਥਾਵਾਂ ਦੁਆਰਾ ਕੀਤੀ ਜਾਂਦੀ ਹੈ। ਇਹ ਦੇਖ ਸਕਦੇ ਹੋ, ਇਹ ਤੁਹਾਡਾ ਮੇਨ ਫਰੇਮ ਕੰਪਿਊਟਰ ਹੈ। ਨੰਬਰ 4, ਸੁਪਰ ਕੰਪਿਊਟਰ। ਇਹ ਸਭ ਤੋਂ ਸ਼ਕਤੀਸ਼ਾਲੀ ਕੰਪਿਊਟਰ ਹੈ। ਇਸ ਦੀ ਗਤੀ ਸਭ ਤੋਂ ਤੇਜ਼ ਹੈ, ਕਿ ਜਿੰਨੇ ਵੀ ਕੰਪਿਊਟਰ ਆਪਾਂ ਪੜ੍ਹੇ ਹੈ, ਉਹ ਸਾਰਿਆਂ ਤੋਂ ਸਭ ਤੋਂ ਜ਼ਿਆਦਾ ਫਾਸਟ ਹੁੰਦਾ ਹੈ। ਇਸ ਵਿੱਚ ਵੱਡਾ ਡਾਟਾ ਸਟੋਰੇਜ ਹੈ, ਕਿ ਇਸ ਵਿੱਚ ਇਹ ਬਹੁਤ ਜ਼ਿਆਦਾ ਡਾਟਾ ਸਟੋਰ ਕਰ ਸਕਦੇ ਹੈ। ਇਹ ਬਹੁਤ ਹੀ ਜ਼ਿਆਦਾ ਕੋਸਟਲੀ ਹੁੰਦਾ ਸਾਰੇ ਕੰਪਿਊਟਰਾਂ ਨਾਲੋਂ। ਇਹ ਗੁੰਝਲਦਾਰ, ਮਤਲਬ ਕੰਪਲੈਕਸ ਗਣਨਾਵਾਂ ਨੂੰ ਸੰਭਾਲ ਸਕਦਾ ਹੈ। ਇਸ ਦੀ ਵਰਤੋਂ ਮੌਸਮ ਦੀ ਭਵਿੱਖਬਾਣੀ ਜਾਂ ਜਲਵਾਯੂ ਖੋਜ ਲਈ ਕੀਤੀ ਜਾਂਦੀ ਹੈ। ਤੁਸੀਂ ਮੋਬਾਈਲ ਤੇ ਵੈਦਰ ਫੋਰਕਾਸਟਿੰਗ ਦੇਖਦੇ ਹੋ, ਮੌਸਮ ਦਾ ਹਾਲ ਦੇਖਦੇ ਹੋ ਕਿ ਕੱਲ੍ਹ ਮੌਸਮ ਕਿਹੋ ਜਿਹਾ ਹੋਵੇਗਾ, ਬਾਰਿਸ਼ ਹੋਵੇਗੀ, ਗਰਮੀ ਪਵੇਗੀ, ਸਰਦੀ ਕਿੰਨੀ ਪਵੇਗੀ। ਇਹ ਮੋਬਾਈਲ ਤੇ ਵੈਦਰ ਫੋਰਕਾਸਟਿੰਗ ਦੇਖਦੇ ਹਾਂ, ਉਹਦੇ ਲਈ ਸੁਪਰ ਕੰਪਿਊਟਰ ਵਰਤੇ ਜਾਂਦੇ ਨੇ। ਜਾਂ ਕਲਾਈਮੇਟ ਚੇਂਜ ਹੋ ਰਿਹਾ ਹੈ, ਉਹਦੇ ਬਾਰੇ ਕੋਈ ਰਿਸਰਚ ਕਰਨੀ ਹੈ, ਉਹਦੇ ਲਈ ਸੁਪਰ ਕੰਪਿਊਟਰ ਵਰਤੇ ਜਾਂਦੇ ਨੇ। ਉਦਾਹਰਨ ਵਜੋਂ ਪਰਮ ਸੀਰੀਜ਼, ਇੰਡੀਆ ਵੱਲੋਂ ਪਰਮ ਸੀਰੀਜ਼ ਤਿਆਰ ਕੀਤੀ ਗਈ ਹੈ, ਜਿਹੜੇ ਇੰਡੀਆ ਦੇ ਸੁਪਰ ਕੰਪਿਊਟਰ ਹੈ। ਇੰਡੀਆ ਦਾ ਸਭ ਤੋਂ ਪਹਿਲਾਂ ਸੁਪਰ ਕੰਪਿਊਟਰ ਤਿਆਰ ਕੀਤਾ ਗਿਆ ਸੀ, ਉਹਦਾ ਨਾਂ ਸੀ ਪਰਮ 8000, ਜਿਹਨੂੰ ਸੀਡੈਕ ਵੱਲੋਂ ਪੁਣੇ ਵਿੱਚ ਤਿਆਰ ਕੀਤਾ ਗਿਆ ਸੀ। ਤੇ ਸਾਡੀ ਜਿਹੜੀ ਇੰਡੀਆ ਦੀ ਨੈਸ਼ਨਲ ਟੈਕਨੋਲੋਜੀ ਹੈ, ਉਹਦੇ ਲਈ ਇੱਕ ਬਹੁਤ ਵਧੀਆ ਉਪਰਾਲਾ ਸੀ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ ਸੀ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੇ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।